ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ, ਠੀਕ ਠਾਕ ਹੋ? ਗਰਮੀ ਦਾ ਮੌਸਮ ਚੱਲ ਰਿਹਾ ਜੀ ਔਰ ਟੈਂਪਰੇਚਰ ਦਿਨ ਪਰ ਦਿਨ ਵੱਧਦਾ ਜਾ ਰਿਹਾ ਤੇ ਇੱਧਰ ਕਿਸਾਨ ਵੀ ਜੀਰੀ ਲਾਉਣ ਦੀ ਤਿਆਰੀ 'ਚ ਨੇ। ਆਪਣੇ ਵੀ ਅੱਜ ਮੋਟਰ ਕੱਢੀ ਆ ਬੂਸ਼ ਲਵਾਉਣ ਲਈ। ਕਾਫੀ ਦਿਨਾਂ ਤੋਂ ਵੇਟ ਕਰ ਰਹੇ ਸੀ ਵੀ ਚਲੋ ਮੋਟਰਾਂ ਦਾ ਬੂਸ਼ ਵਾਸ਼ ਰਿਪੇਅਰ ਵਗੈਰਾ ਕਰਵਾ ਲਈਏ। ਕੱਢੀ ਹੈ ਜੀ ਅੱਜ, ਗਰਮੀ ਹੋਣ ਦੇ ਬਾਵਜੂਦ ਵੀ ਅੱਜ ਕੱਢੀ ਆ, ਕੱਲ੍ਹ ਤੱਕ ਪੈ ਜਾਏਗੀ।